ਅਕਸਰ ਹੀ ਆਏ ਦਿਨ ਨਸ਼ੇੜੀਆਂ ਦਾ ਕੋਈ ਨਾ ਕੋਈ ਕਾਰਨਾਮਾ ਸਾਹਮਣੇ ਆਉਂਦਾ ਰਹਿੰਦਾ ਹੈ ਅਜਿਹਾ ਹੀ ਇੱਕ ਮਾਮਲਾ ਬਟਾਲਾ ਨਜ਼ਦੀਕੀ ਕਸਬਾ ਨੌਸ਼ਹਿਰਾ ਮੱਜਾ ਸਿੰਘ ਤੋਂ ਸਾਹਮਣੇ ਆਇਆ ਜਿੱਥੇ ਇੱਕ ਸ਼ਰਾਬੀ ਵੱਲੋਂ ਸ਼ੋਲੇ ਫਿਲਮ ਦੇ ਟੈਂਕੀ ਵਾਲੇ ਸੀਨ ਵਾਂਗ 100 ਫੁੱਟੀ ਪਾਣੀ ਵਾਲੀ ਟੈਂਕੀ ਤੇ ਚੜਕੇ 4 ਘੰਟੇ ਤੱਕ ਤਮਾਸ਼ਾ ਲਗਾਈ ਰੱਖਿਆ ਜਦ ਨਸ਼ਾ ਉਤਰਿਆ ਤਾਂ 헤ਠਾ ਉਤਾਰਨ ਦੇ ਤਰਲੇ ਕਦਰ ਲੱਗਾ ਕਿਉਂਕਿ ਟੈਂਕੀ ਉੱਤੇ ਚੜ ਕੇ ਖੁਦ ਹੀ ਟੈਂਕੀ ਦੀ ਪੌੜੀ ਤੋੜ ਦਿੱਤੀ ਸੀ ਜਿਸ ਨੂੰ ਬਾਅਦ ਵਿੱਚ ਉੱਥੇ ਮੌਜੂਦ ਲੋਕਾਂ ਨੇ ਬੜੀ ਮੁਸ਼ਕਲ ਦੇ ਨਾਲ ਪੁਲਿਸ ਨਾਲ ਮਿਲ ਕੇ ਲੱਕੜ ਦੀ ਪੌੜੀ ਬਣੁਕਤ ਸ਼ਰਾਬੀ ਨੂੰ 헤ਠਾ ਉਤਾਰਿਆ 헤ਠਾ ਉੱਤਰ ਕੇ ਸ਼ਰਾਬੀ ਮਾਫੀ ਮੰਗ ਚਲਦਾ ਬਣਿਆ ਗਲਤੀ ਹੋ ਗਈ ਮੇਰੇ ਕੋਲ ਮਾਫੀ ਮੰਗਣਾ ਸਾਰੇ ਪਿੰਡ ਵਾਲਿਆਂ ਕੋਲ ਅੱਗੋਂ ਤੋਂ ਸ਼ਰਾਬ ਨਹੀਂ ਪੀਵਾਂਗਾ ਕੋਲ ਮੇਰੇ ਕੋਲ ਗਲਤ ਕੰਮ ਨਹੀਂ ਹੋਏਗਾ ਮੈਂ ਸ਼ੁਕਰ ਮਹਾਰਾਜ ਦਾ ਮਿਲੀ ਸਾਥ ਵਾਲੇ ਦਾ ਅਸਤਪੀ ਦਾ ਮੈਂ ਧੰਨਵਾਦ ਉਹਦੇ ਬੱਚੇ ਰਾਜੀ ਰਹਿਣ ਜਿੰਨਾਂ ਨੂੰ ਜ਼ਿੰਦਗੀ ਦਿੱਤੀ ਸੀ ਮੈਂਟਲੀ ਅਫਸਰ ਸੀ ਤੇ ਉਹ ਦਰਬਾਰ ਡੇਰੇ ਤੇ ਕਿਸਦੇ ਘਰ ਰਹਿੰਦਾ ਸੀ ਚਲੋ ਉਹ ਵੀ ਲਿਆਂਦੇ ਜਾ ਕੇ ਉਹਨਾਂ ਆਖੇ ਵੀ ਨਹੀਂ ਉਤਰਿਆ ਠੀਕ ਆ ਤੁਹਾਨੂੰ ਪਤਾ ਹੀ ਆ ਬਾਕੀ ਜਦਾਂ ਲਾਇਆ ਜਦੋਂ ਜਾ ਇਹਨਾਂ ਨੂੰ ਇਹਨੇ ਲੋਹੇ ਦੀ ਪੌੜੀ ਉਹ ਵੀ ਸੁੱਟਤੀ ਤੇ 3 ਵਜੇ ਦਾ ਚੜਿਆ ਜੇ ਕਿ ਸ਼ਰਾਬ ਇਹਨੇ ਪੀਤੀ ਹੈ ਯਾ ਲਗਾਤਾਰ 10-12 ਦਿਨ ਹੋ ਗਿਆ ਸ਼ਰਾਬ ਪੀਣ ਦਾ ਕਿੰਨੇ ਘੰਟੇ ਉੱਤੇ ਜਿਹੜੇ ਇਹ ਕੋਈ 3 3 ਵਜੇ ਦਾ ਖੜਿਆ ਸੀ ਤੁਹਾਨੂੰ ਤਾਂ ਮੈਂ ਨਹੀਂ ਦਿੱਤਾ ਸਰ ਇੱਥੇ ਤੇ ਭੀੜ ਹੀ ਜੰਦੀ ਬਣ ਗਈ ਤੇ ਲਾਲਾ ਲਾਲਾ ਹੋ ਗਈ ਹਾਂ ਤੇ ਪਤਾ ਹੀ ਨਹੀਂ ਲੱਗਾ ਹੁਣ ਹੁਣ ਕਿੱਥੇ ਤੁਹਾਡੀ ਰਸ ਜਗ ਜਾ ਉਹ ਉਹਦੀ ਗੱਡੀ ਲੱਗੀ ਉਹਦੀ ਗੱਡੀ ਲੱਗੀ